ਜਿਸ ਬੈਸ ਨੂੰ ਕਰਨ ਵਾਲੇ ਨੂੰ ਵੀ ਗੁਰੂ ਨਾਨਕ ਨੂੰ ਮੂਰਖ ਕਹਿ ਦਿੱਤਾ ਉਹ ਕੀ ਕਿ ਮਾਸ ਮਾਸ ਕਰ ਮੂਰਖ ਝਗੜੇ ਗਿਆਨ ਧਿਆਨ ਨਹੀਂ ਜਾਣੇ ਕੌਣ ਮਾਸ ਕੌਣ ਸਾਬਕ ਹਾਵੇ ਕਿਸਨੇ ਪਾਪ ਸਮਾਣ ਇਸ ਬੈਸ ਨੂੰ ਕਰਨ ਵਾਲਾ ਗੁਰੂ ਨਾਨਕ ਦੀ ਦ੍ਰਿਸ਼ਟੀ ਚ ਮੂਰਖ ਹੈ ਕਿ ਖਾਣਾ ਚਾਹੀਦਾ ਕਿ ਨਹੀਂ ਖਾਣਾ ਚਾਹੀਦਾ ਇਹ ਪੰਤੇ ਗੁਰੂ ਨਾਨਕ ਦੀ ਮੈਂ ਸਵਸਥ ਨਿਰਣਾ ਕਰਦਾ ਪਿਆ ਕਿ ਇਹ ਝਗੜਾ ਇੰਡੀਆ ਚ ਲੈ ਨਹੀਂ ਮੈਂ ਆਪਣਾ ਸ਼ਹਿਰਾਂ ਦੀ ਪਰਮਣ ਕਰਦਾ ਕੁਇਸਤਰਾ ਦਾ سلسلہ ਮੈਂ ਦੇਖਿਆ ਨਹੀਂ ਪਰ ਬਾਹਰ ਕੁਝ ਜ਼ਿਆਦਾ ਉਹਦਾ ਇੱਕ ਕਾਰਨ ਕਿ ਪੰਥ ਦੇ بنائے ਹੋਏ ਜੋ ਮਰਿਆਦਾ ਹੈ ਉਸ ਦਾ ਕੋਈ ਪ੍ਰਚਾਰ ਨਹੀਂ ਹੋਇਆ ਗੁਰਬਾਣੀ ਦਾ ਪ੍ਰਚਾਰ ਨਹੀਂ ਹੋਇਆ ਸਿੱਧੀਆਂ ਪੁੱਠੀਆਂ ਗੱਲਾਂ ਜਿਸ ਨੇ ਕਹਿ ਦਿੱਤੀਆਂ ਉਹ ਕਬੂਲ ਕਰ ਲਈਆਂ ਗਈਆਂ ਜੋ ਪੰਥ ਦੇ ਖੜੜੇ ਤੇ ਵੀ ਪੂਰੀਆਂ ਨਹੀਂ ਉਤਰਦੀਆਂ ਕਿ ਤੁਸੀਂ ਆਹ ਕੁਝ ਖੜੜੇ ਨੂੰ ਮੰਨਦੇ ਹੀ ਨਹੀਂ ਫਿਰ ਤੇ ਨਿਰੰਕਾਰੀਆਂ ਦਾ ਵੀ ਕੋਈ ਕਸੂਰ ਨਹੀਂ ਕਰਦਾ ਸਾਮੀਆਂ ਦਾ ਵੀ ਕਿਉਂਕਿ ਉਹ ਵੀ ਕੰਨ ਅਸੀਂ ਨਹੀਂ ਮੰਨਦਾ ਔਰ ਜਿਹਨ ਨਿਕੰਮੇ ਝਗੜੇ ਲੈ ਕੇ ਅਸੀਂ ਦੋ ਦੋ ਕਿੰਨੇ ਤਣ ਧੜੇ ਖੜੇ ਕਰ ਛੜਨੇ ਨੇ ਬਹੁਤ ਸਾਰੇ ਬੰਦੇ ਇਸ ਵਾਸਤੇ ਹਟ ਪੈਂਦੇ ਨੇ ਨਿਕੰਮੀ ਬੈਸ ਛੇੜ ਬੈਠੇ। ਔਰ ਸਤਿਗੁਰ ਇਸ ਬੈਸ ਨੂੰ ਤੇ ਕਰੀਬਨ ਕਰੀਬਨ ਮੋੜਦਾ ਹੀ ਮੰਨਦੇ ਨੇ। ਕਿ ਮਾਸ ਮਾਸ ਕਰ ਮੂਰਖ ਝਗੜੇ। ਗਿਆਨ ਧਿਆਨ ਨਹੀਂ ਜਾਣੇ। ਕੌਣ ਮਾਸ ਕੌਣ ਸਾਧਕ ਆਵੇ ਇਸਨੇ ਪਾਪ ਸਮਾਏ। ਇਹ ਬੈਸ ਮੈਂ ਛੇੜ ਦੇਣਾ ਤੋ ਕਰੀਬਨ ਕਰੀਬਨ ਮੈਂ ਵੀ ਮੂੜਾ ਪਰ ਸਿਆਣਕ ਹੋਣ ਦਾ ਦਾਵਾ ਨਹੀਂ ਮੇਰਾ ਲੇਕਿਨ ਮੂਰਖਤਾ ਦੀ ਮੋਹਰ ਲਵਾਉਣ ਤੋਂ ਜੀਕ ਵਰੰਦਾ ਐਨੀ ਨਸਰੇ ਬਰਛ ਕੱਟਦਾ ਕਿਉਂਕਿ ਸਤਗੁਰ ਕਹਿੰਦਾ ਮੂੜ ਐ ਤੋੰਦਾ ਇਸ ਬੈਸ ਨੂੰ ਛੇੜਦਾ ਹੀ ਕਿਉਂ ਰਿ ਇਹ ਬੈਸ ਛੇੜਨ ਵਾਲੀ ਨਹੀਂ ਇਸ ਸਤਗੁਰ ਇਸਦੇ ਸਵਾਲ ਕਰਦਨ ਕੌਣ ਮਾਸ ਕੌਣ ਸਾਬ ਕਹਾਵੇ ਕਿਸ ਨੂੰ ਪਾਪ ਸੁਣਾਣੇ ਪਹਿਲੇ ਮੈਨੂੰ ਖੋਲ ਕੇ ਦੱਸੋ ਸਾਦ ਕੀ ਇਤਮਾਸ ਕੀ ਗੁਰਨਾਮਕ ਰਹੀ ਪਹਿਲਾ ਮਾਸੋ ਨਿਮਿਆ ਮਾਸੇ ਅੰਦਰ ਸਾਸ ਥੇਰੇ ਵੱਡਾ ਹੋਇਆ ਵਿਆਹ ਕਰ ਲਿਆ ਮਾਸ ਮਾਸੋ ਹੀ ਮਾਸ ਉਪਜੇ ਮਾਸੋ ਸਬ ਦੇ ਸਾਥ मास मास पर मूर्ख झगड़े ज्ञान ध्यान नहीं जाने कौन मास कौन सा कहावे किस में पाप समाना है ये पुस्तक पढ़ने में मुझे मिली दिल्ली में लिखी एक बीबी और उस पुस्तक के ऊपर पंक्तिए रस मीठा रस मास 400 सफेदी की पुस्तक ਇਸ ਦੇ ਵਿੱਚ तकरीबन तकरीबन ਇਸ ਢੰਗ ਨਾਲ ਸਿੱਖੀ ਰੂਪ ਕੇਸ਼ ਕੀਤਾ ਗਿਆ ਜਿਹੜਾ ਪੁਰਾਣਾ ਬ੍ਰਾਹਮਣ ਮਤ ਸੀ ਤੇ ਮੈਂ ਫਿਰ ਅਰਜ਼ ਕਰਾਂ ਸਿੱਖ ਧਰਮ ਜੈਨ ਧਰਮ ਨਹੀਂ ਸਿੱਖ ਧਰਮ ਬੋਧ ਧਰਮ ਨਹੀਂ ਸਿੱਖ ਧਰਮ ਸਨਾਤਨ ਮਤ ਨਹੀਂ ਸਿੱਖ ਧਰਮ ਬ੍ਰਾਹਮਣ ਮਤ ਨਹੀਂ ਹੈ ਤੇ ਜਿਸ ਢੰਗ ਦੀ ਅਹਿੰਸਾ ਤੇ ਜਿਸ ਢੰਗ ਦੀ ਛੂਆਛਾਤ ਸਿੱਖ ਧਰਮ ਦੇ ਚਲਿਆਂਦੇ ਗਏ ਨਿਰੋਲ ਪੁਰਾਣਾ ਬ੍ਰਾਹਮਣਕ ਔਰ ਕੁਝ ਨਹੀਂ ਨਰੋਲ ਪੁਰਾਣਾ ਬ੍ਰਹਮਪutra। ਔਰ ਜਿਹੜੀਆਂ ਗੱਲਾਂ ਮੈਂ ਕਹਿ ਰਿਹਾ ਜ਼ਰੂਰ ਇਤਿਹਾਸਕ ਗ੍ਰੰਥ ਪੜ੍ਹਨਾ। ਮੈਂ ਕਿਦਰੇ ਭੁੱਲ ਕਰਦਾ ਵਾਂ ਮੇਰੀ ਸੁਦਾਈ ਕਰਦਣਾ। ਜ਼ਰੂਰ ਜ਼ਰੂਰ। ਕਿਉਂਕਿ ਨਾ ਇਤਿਹਾਸਕ ਗ੍ਰੰਥਾਂ ਨੂੰ ਲੈ ਕੇ ਮੈਂ ਕੌਮ ਦੇ ਬੜੇ ਮੁਖੀਆਂ-ਮੁਖੀਆਂ ਦੇ ਗੁੰਮ ਨੇ। ਇਹ ਇਤਿਹਾਸ ਹੈ ਸਾਡਾ। ਤੁਹਾਨੂੰ ਸੰਸ਼ੇਵ ਵਿੱਚ ਮੈਂ ਅਰਜ਼ ਕਰਾਂ ਇਹ ਪੁਸਤਕ ਜਦ ਮੈਨੂੰ ਭੇਟ ਕੀਤੀ ਗਈ ਜੇ ਵਿੱਚ ਕਰੀਬਨ ਕਰੀਬਨ ਰਹਿਤ ਨਾਮ ਹੈ। ਤੇ ਉਹਨਾਂ तमाम ਪੰਕਤੀਆਂ ਨੂੰ ਛੱਡ ਦਿੱਤਾ ਗਿਆ ਜੋ ਗੁਰੂ ਗ੍ਰੰਥ ਸਾਹਿਬ ਦੀਆਂ ਸੰ ਇਸ ਵਿਸ਼ੇ ਦੇ ਸੰਬੰਧ ਵਿੱਚ ਕੁਝ ਉਹ ਪੰਕਤੀਆਂ ਲੈ ਲਏ ਗਈਆਂ ਪਗਦ ਕਬੀਰ ਦੀਆਂ ਜੋ ਕੁਰਬਾਨੀ ਦੇ ਸੰਬੰਧ ਵਿੱਚ ਨੇ ਜਿੱਥੇ ਕਬੀਰ ਕਹਿੰਦੇ ਨੇ ਵੀ ਤੁਸੀਂ ਕਹਿੰਦੇ ਹਲਾਲ ਕੀ ਪਰ ਇਹਦਾ ਕੀ ਮਤਲਬ ਹੈ ਖੁਦਾ ਤੇ ਕੁਰਬਾਨੀ ਨਹੀਂ ਮੰਗਦਾ ਖੁਦਾ ਨੂੰ ਤੇ ਲੋੜ ਨਹੀਂ ਤੁਹਾਡੀ ਲੋੜ ਹੋ ਸਕਦੀ ਖੁਦਾ ਦੀ ਲੋੜ ਨਹੀਂ मक्के कटी जा रहे हो गऊ ते आखो खुदा है खुदा यह चाहत नहीं है खुदा नाल ना जाओ कबीर करीबन करीबन रोजिया जो सिलसिला चलता है उसकी चर्चा कर देने और इस सारी गल खोल के महान टीकाकार गुरु ग्रंथ साहब के प्रिंसिपल साहब खोल दी पड़े दिल्ली रे मैं भेट की दी रे। ते मैं उस बीबी ने के ठीक है तुम पुस्तक लिखी है इस देश जो कुछ लिखे है वो ते सिरलेख पे ही पता चल रहा है तो पुस्तक के नाम पे ही पता चल रहे रहा पर मैं पुस्तक कबूल नहीं करने या इस संबंधी कुछ विचार वटांदरा पहले कर खैर बैठ गए उसकी कोठी जी नाली मॉडल टाउन की गल ਪੰਕਤੀ ਸਿਰਮੌਰ ਇਸੀ ਗੁਰੂ ਨਾਨਕ ਦੇਵ ਜੀ ਰਸ ਸੋਨਾ ਰਸ ਰੂਪਾ ਤੰਮ ਰਸ ਪਰ ਮਲਕੀ ਵਾਸ ਰਸ ਸੇ ਜਾਰਸ ਘੋੜੇ ਮੰਦਰ ਰਸਨੀ ਠਾਰਸ ਮਾਸ ਇਤੇ ਰਸ ਸਰੀਰ ਕੇ ਕੈ ਘਟ ਨਾਮ ਨਿਵਾਸ ਇਤਨੇ ਰਸ ਸਰੀਰ ਦੇ ਚੋਵਨ ਮਾਸ ਹੋਵੇ ਤੇ ਨਾਮ ਦਾ ਵਾਸ ਕਿੱਥੇ ਹੋ ਸਕਦਾ ਨਾਮ ਨਹੀਂ ਵਸਦਾ ਮੈਂ ਕਿਤੇ ਇਸ ਪੰਤੇ ਨੂੰ ਸਾਹਮਣੇ ਰੱਖ ਕੇ ਤੂੰ ਮਾਸ ਦੀ ਬੜੀ ਸੋਹਣੀ ਵਿਆਖਿਆ ਕਰ ਦਿੱਤੀ ਬਹੁਤ ਸੋਹਣੀ ਬੜੀ ਉੱਤਮ ਵਿਆਖਿਆ ਔਰ 400 ਸਫੇ ਰੰਗ ਰਿਤੇ ਲੇਕਿਨ ਹੁਣ ਗੱਲ ਇੱਥੋਂ ਸ਼ੁਰੂ ਕਰਨੀ ਪੈਗੀ ਰਸ ਸੋਨਾ ਪਹਿਲੇ ਗੁਰਨਾਣਕ ਨੇ ਲਿਖਿਆ ਰਸ ਸੋਨਾ ਤੇ سونے ਦਾ ਹਾਰ ਤਾਂ ਗੱਲ ਵਿੱਚ ਪਾਇਆ ਹੈ ਮੈਂ ਤਾਂ ਪਹਿਲੇ ਇਹਨੂੰ ਬਾਹਰ ਸੋਟ ਤੈਨੂੰ ਇੱਕ ਪਾਸੇ ਕਰ ਤਾਂ ਤੋਂ ਬਾਕੀ ਗੱਲ ਕਰ ਰਸ ਸੋਨਾ ਰਸ ਰੂਪਾ ਅਗਰ ਘਰ ਵਿੱਚ ਕੋਈ ਚਾਂਦੀ ਪਈ ਹੈ ਤੇ ਇਹਨੂੰ ਵੀ ਸੁੱਟ ਕਉ ਕਿ ਗੁਰੂ ਕਹ ਰਹੇ ਨੇ ਤੇ ਰਸ ਹੈ ਕਾਮਣ ਰਸ ਪੁਰਸ਼ ਵਾਸਤੇ ਇਸਤਰੀ ਤੇ ਇਸਤਰੀ ਵਾਸਤੇ ਪੁਰਸ਼ ਅਗਰ ਰਸ ਹੈ ਤਾਂ ਮੈਂ ਖਣ ਪਹਿਲੇ ਤੇਰੇ ਪਤੀ ਨੂੰ ਚਾਹੀਦਾ ਉਹ ਤੈਨੂੰ ਧੱਕੇ ਮਾਰ ਕੇ ਘਰੋਂ ਕੱਢੇ ਕੱਢ ਰਸ ਸੋਨਾ ਰਸ ਰੂਪਾ ਕਾਮਣ ਰਸ ਪਰਮਲ ਕੇ ਵਾਸ ਤੇ ਨੈਕ ਕਪੜੇ ਨਾਲ ਤੂੰ ਜ਼ਰੂਰ ਸੈਂਟ ਲਾਇਆ ਹੈ ਅਤਰ ਲਾਇਆ ਖੁਸ਼ਬੂ ਆ ਰਹੀ ਕੀ ਜਾਨੀ ਹੈ ਪ੍ਰਿਸਕਨ ਹੈ ਪੜਾਂਦੀਆਂ ਕਾਲਜ ਦੇ ਜਾ ਕੇ ਇਸ ਕਿਤਾਬ ਲਿਖਣ ਦਾ ਤੂੰ ਬਹੁਤ ਵੱਡਾ ਮਾਣ ਪ੍ਰਾਪਤ ਕੀਤਾ ਤੇ ਸੈਂਟ ਤੋਂ ਲਾਇਆ ਹੈ ਅਤਰ ਤੋਂ ਲਾਇਆ ਖੁਸ਼ਬੂ ਤੇਰੇ ਕੋਲ ਆ ਗਈ ਤੇ ਸਾਬ ਕਿੰਨੇ ਪਿਆਸਰ ਹੈ ਤੇ ਕਿਉਂ ਲਾਇਆ ਰਸ ਸੇ ਜਹਰਸ ਘੋੜੇ ਮੰਦਰ ਰਸਮੀ ਠੋਰ ਅਸਮਾਸ ਮੰਦਰ ਮੈਂ ਇੱਕ ਬੜੀ ਸੋਹਣੀ ਕੋਠੀ ਏ ਤੇਰੀ ਇਹਨੂੰ ਅਗਲਾ ਪਿਆਟਾ ਦੇ ਜਾਂ ਘਰੋਂ ਨਿਕਲ ਕਿਉਂਕਿ ਇਹ ਵੀ ਇੱਕ ਰਸ ਸਤਗੁਰ ਕਹਿੰਦੇ ਸਨ ਇਹ ਵੀ ਇੱਕ ਰਸ ਮਕਾਨ ਸੋਨਾ ਮਕਾਨ ਇਹ ਵੀ ਇੱਕ ਰਸ ਇਹ ਵੀ ਰਸ ਅਸਵਾਰੀ ਅੱਛੀ ਤੋਂ ਅੱਛੀ ਅਸਵਾਰੀ ਹੋਵੇ ਉਸ ਜ਼ਮਾਨੇ ਚ ਅੱਛੇ ਘੋੜੇ ਹੁੰਦੇ ਤੇ ਜਿਹਦੇ ਕੋਲ ਬਹੁਤ ਵਧੀਆ ਘੋੜਾ ਹੋਵੇ

ਕਰਦੇ ਚ ਮਿੱਠਾ ਹੈ ਕਿ ਨਹੀਂ ਕੋਈ ਮਿੱਠੀ ਚੀਜ਼ ਵਰਤਦੀ ਹੈ ਕਿ ਨਹੀਂ ਇਹਨੂੰ ਵੀ ਬਾਰਿਸ਼ ਹੋਵੇ ਫਿਰ ਰਸ ਮਿੱਠਾ ਰਸ ਮਾਸ ਫਿਰ ਮਾਸ ਇੱਕ ਰਸ ਇਹਨੂੰ ਬਾਰਿਸ਼ ਹੋਵੇ ਪਰ ਇਸ ਤੋਂ ਪਹਿਲੇ ਚੀਨੀ ਵੀ ਬਾਰਿਸ਼ ਹੁੰਦੀ ਕੋਠੀ ਨੂੰ ਵੀ ਅਗਲਾ ਸੋਨੇ ਦਾ ਹਾਰ ਕੋ ਗੱਲ ਚ ਪਾਇਆ ਹੈ ਇਹ ਵੀ ਬਾਰਿਸ਼ ਹੁੰਦੀ ਔਰ ਫਿਰ ਅਸਵਾਰੀ ਵਾਸਤੇ ਵੀ ਤੇਰੇ ਕੋਲ ਕੁਝ ਨਹੀਂ ਹੋਣਾ ਚਾਹੀਦਾ ਤੁਹਾਨੂੰ ਇੱਕ ਅਤਰ ਇਬਿਆਦਗ ਦੀਆਂ ਸ਼ੀਸ਼ੀਆਂ ਵੀ ਬਾਰਸ ਉੱਤੇ ਇਹ ਕਰਦੇ ਚ ਨਹੀਂ ਹੋਣੀਆਂ ਚਾਹੀਦੀ। ਅੱਖ ਲੱਗੀ ਇਸ ਢੰਗ ਨਾਲ ਤਾਂ ਮੈਂ ਨਹੀਂ ਸੋਚਿਆ ਸੀ। ਇਸ ਤਰ੍ਹਾਂ ਦੇ ਵੀ ਅਰਥ ਆਉਂਦੇ ਨੇ ਤੇ ਮੈਂ ਕਹਾਂ ਤੂੰ ਇਹ ਸਮਝਾਇਆ ਕਿ ਸਿੱਖ ਜਗਤ ਦੇ ਸਾਰਿਆਂ ਨੇ ਦਿਮਾਗ ਨੂੰ ਤਾਲੇ ਲਾ ਕੇ ਰੱਖਿਆ ਹੋਇਆ ਹੈ। ਵਾਕਈ ਜਿਨ੍ਹਾਂ ਨੇ ਤਾਲੇ ਲਾ ਕੇ ਰੱਖੇ ਨੇ ਉਹਨਾਂ ਨੇ ਇਸ ਬੈਸ ਨੂੰ ਛੇੜਿਆ ਹੈ। ਔਰ ਪੰਥ ਦੇ ਪਰਮਾਣਿਕ ਖਰੜੇ ਦੀਆਂ ਸਾਖਾਂ ਤੇ ਮੁਕੰਮਲ और अनेक अमृत भी अनेक हिस्सा चढ़कर रख दिया है, फिर गाल की है। मैं किताब मैं गाल सोने का कोल होना माड़ी गल नहीं पर बंदा सोने रस ना मारने जिम्मे पुरुष सोने का अगर कड़ा पाई फिर रस है उसका वरना सरब लोग का कड़ा सतगुर ने दता ਸੋਨੇ ਦਾ ਤਨੇ ਦੇਤਾ ਤੇ ਜਿੰਨੇ ਪਾਈ ਫਿਰਦੇ ਨੇ ਇਹ ਸੋਨੇ ਦਾ ਕੜਾ ਵੀ ਇੱਕ ਰਸ ਹੋਗਾ ਸੋਨਾ ਇੱਕ ਲੋੜ ਹੋ ਸਕਦੀ ਬੰਦੇ ਦੀ ਰੱਖੇ ਅਗਰ ਇਸਤਰੀ ਨੇ ਕੁਝ ਕਹਿਨੇ ਹੈ ਠੀਕ ਹੈ ਪਰ ਹੁਣ ਨਿਰਾ ਤੇ ਸੋਨਾ ਨਾ ਦਿਖਾਂਦੀ ਤੇ ਜੇ ਦਿਖਾਂਦੀ ਫਿਰਦੀ ਹੋਰਾਸ ਹੈ ਮੁਸ਼ਕਿਲ ਹੈ ਕਿ ਨਾਮ ਜੱਗ ਸਕੇ ਰਸ ਨਹੀਂ ਹੋਣਾ ਚਾਹੀਦਾ ਇਸੇ ਤਰੀਕੇ ਦੇ ਨਾਲ ਪੁਰਸ਼ ਵਾਸਤੇ ਇਸਤਰੀ ਤੇ ਇਸਤਰੀ ਵਾਸਤੇ ਪੁਰਸ਼ ਇੱਕ ਲੋੜ ਹੈ ਸੰਸਾਰ ਇੱਕ ਲੋੜ ਹੈ ਸਮਾਜਿਕ ਲੋੜ ਹੈ ਸਰੀਰਕ ਲੋੜ ਹੈ ਇਹ ਸਿਰਫ ਰਸ ਨਾ ਹੋਵੇ ਅਗਰ ਰਸ ਬਣ ਗਿਆ ਤਾਂ ਸੁਰਤ ਇੱਥੇ ਵੀ ਰੁਕ ਜਾਏਗੀ ਅੱਗੇ ਨਹੀਂ ਜਾ ਸਕੋਗੇ ਮਕਾਨ ਇੱਕ ਲੋੜ ਹੈ ਬਿਲਕੁਲ ਲੋੜ ਹੈ ਮਨੁੱਖ ਦੀ ਇੱਕ ਲੋੜ ਹੈ ਤੇ ਜੇ ਮਕਾਨ ਹੁਣ ਰਸ ਬਣ ਜਾਵੇ ਤੇ ਕਈਆਂ ਵਾਸਤੇ ਰਸ ਬਣ ਜਾਂਦਾ ਹੈ ਉਹ ਬੈਠਣ ਵਾਸਤੇ ਬਾਅਦ ਵਿੱਚ ਕਹਿੰਦੇ ਨੇ ਪਹਿਲੇ ਸਾਰੇ ਮਕਾਨ ਦਿਖਾਣਨ ਇਹ ਵੀ ਵੇਖੋ ਇਹ ਵੀ ਵੇਖੋ ਅਨੁਪਰਕਰਮਾ ਕਰਾਈ ਫਿਰਦੇ ਨੇ ਆਪਣੇ ਮਕਾਨ ਦੀ ਜਿਵੇਂ ਉਹਨਾਂ ਦਾ ਮਕਾਨ ਇੱਕ ਮੰਦਰ ਹੋਵੇ ਖੂਬ ਸੂਰਤ ਪ੍ਰਮਾਤਮਾ ਦਾ ਖੈਰ ਮੁਖਤਸਰ ਜ਼ਰੀ ਇਹ ਰਸ ਹੁੰਦਾ ਹੈ ਤਾਂ ਹੁਣ ਇਸ ਮਕਾਨ ਨੇ ਰੱਬ ਦਾ ਨਾਮ ਨਹੀਂ ਜਪਣ ਦੇ ਕਈਆਂ ਵਾਸਤੇ ਗੱਡੀ ਕਾਰ ਇਤਿਆਜ਼ਕ ਰਸ ਬਣ ਜਾਂਦੀ ਵੀ ਲੋਕੀ ਵੇਖਣ ਕੋਈ ਵਧੀਆ ਹੋਵੇ ਕਾਰ ਆਮ ਕਾਰਨ ਤੇ ਲੋਕੀ ਪੈਗੰਬਰਨ ਕੋ ਸਾਸ ਹੋ ਇਸ سلسلہ ਖਾਸ ਹੋਵੇ ਵਿਸ਼ੇਸ਼ ਹੋਵੇ ਤੇ ਜੇ ਹੁਣ ਕਾਰ ਦੇ ਆਸਰੇ ਤੋਂ ਵਿਸ਼ੇਸ਼ ਹੋਣਾ ਸਭ ਕੁਝ ਰਸ ਹੋ ਜਾਏ ਸੁਰਤ ਰੁਕੇ ਵੀ ਤੇ ਮਿੱਠਾ ਇੱਕ ਲੋੜ ਹੈ ਸਰੀਰ ਦੇ ਵਿੱਚ ਮਾੜਾ ਮੋਟਾ ਜਾਣਾ ਹੀ ਚਾਹੀਦਾ ਥੋੜਾ ਜਿਹਾ ਇਹਦੀ ਇੱਕ ਲੋੜ ਹੈ ਪਰ ਇਹ ਹੁਣ ਰਸ ਹੀ ਬਣ ਜਾਏ ਕਈ ਬੰਦਿਆਂ ਦਾ ਮਿੱਠੀ ਚੀਜ਼ ਖਾਣਾ ਇੱਕ ਰਸ ਬਣ ਜਾਂਦਾ ਰਸ ਬਣ ਜਾਂਦਾ ਤੇ ਜੇ ਰਸ ਬਣ ਗਏ ਤੇ ਮੁਸ਼ਕਿਲ ਹੈ ਨਾਮ ਜੱਬ ਸਕੇ ਇਸ ਤਰ੍ਹਾਂ ਮਾਸ ਇੱਕ ਬੰਦੇ ਦੀ ਲੋੜ ਹੋ ਸਕਦੀ ਰਸ ਨਹੀਂ ਅਗਰ ਮਾਸ ਰਸ ਬਣ ਗਿਆ ਤੇ ਫਿਰ ਮੁਸ਼ਕਿਲ ਹੈ ਨਾਮ ਜੱਬ ਸਕੇ ਪਰਤਮਾਸੀ ਜੀ ਫਸਲੇ ਫਰਤਮਾਸੀ ਜੀ ਡੁੱਬ ਗਿਆ ਕੋਈ ਰੂਪ ਦੇ ਚ ਡੁੱਬ ਗਿਆ ਕੋਈ ਸੋਨੇ ਚ ਡੁੱਬ ਗਿਆ ਕੋਈ ਮਕਾਨ ਦੇ ਚ ਡੁੱਬ ਗਿਆ ਕੋਈ ਮਿੱਠੇ ਚ ਡੁੱਬ ਗਿਆ ਕੋਈ ਮਹਿਲ ਮਾਰੀਆਂ ਚ ਡੁੱਬ ਗਿਆ ਕੋਈ ਮਾਸੂਦ ਡੁੱਬ ਗਿਆ ਸਤਗੁਰ ਇਹਨਾਂ ਸਾਰਿਆਂ ਨੂੰ ਰਸ ਭੇਟ ਕਰਨੇ ਇੱਕ ਨੂੰ ਰਸ ਨਹੀਂ ਆਇਆ ਫਿਰ ਇਸ ਪੰਕਤੀ ਨੂੰ ਅਰਥ ਸਰਵਨ ਕਰਨਾ ਗੁਰੂ ਨਾਨਕ ਦੇਵ ਜੀ ਮਹਾਰਾਜ ਦੇ ਰਸ ਸੋਨਾ ਰਸ ਰੋਪਾ ਕਾਮਣ ਰਸ ਪਰਮਲਕੀ ਬਾਸ ਰਸ